ਇਹ ਸਾਰਾ ਕਲੱਬਾਂ ਦਾ ਆ, ਇੱਥੇ ਕਲੱਬ ਆ, ਨਾਈਟ ਲਾਈਫ ਆ, ਜਿੱਦਾਂ ਇੱਥੇ ਲੋਕੀ ਆਉਂਦੇ ਆ ਘੁੰਮਣ ਫਿਰਨ, ਇੰਜੋਏ ਕਰਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਮਲੇਸ਼ੀਆ ਦੀ ਨਾਈਟ ਲਾਈਫ ਕਿੱਦਾਂ ਦੀ ਆ। ਆ ਬਿਲਡਿੰਗ ਆ ਪਿੱਛੇ, ਰਿਗਾਲੀਆ ਰੈਜ਼ੀਡੈਂਸੀ ਦਾ ਨਾਮ ਆ। ਇੱਥੇ ਚਾਰ ਤੋਂ ਪੰਜ ਹੋਟਲ ਹੈਗੇ ਆ, ਬਾਕੀ ਹੋਟਲ ਦੀ ਛੱਤ ਤੇ ਸਵਿਮਿੰਗ ਪੂਲ ਆ। ਸੋ ਬਹੁਤ ਵਧੀਆ ਆ, ਵਿਊ ਬਹੁਤ ਵਧੀਆ ਆ। ਇਹ ਐਂਟਰੈਂਸ ਆ ਤੇ ਆ ਸਾਰੇ ਹੋਟਲ ਹੀ ਆ ਡਿਫਰੈਂਟ ਟਾਈਪ ਦੇ, ਚੰਗੇ, ਮਤਲਬ ਕਿ ਬਹੁਤ ਜ਼ਿਆਦਾ ਹੋਟਲ ਆ। ਤੇ ਆ ਇੱਥੇ ਟ੍ਰੇਨ ਚੱਲਦੀ ਆ ਪੂਰੇ ਕੋਲਾਲੰਪੁਰ ਦੇ ਵਿੱਚ। ਜੇ ਤੁਸੀਂ ਜਾਣਾ ਆ ਕਿਤੇ ਘੁੰਮਣਾ ਆ ਤਾਂ ਇਹਦੇ ਥਰੂ ਘੁੰਮ ਸਕਦੇ ਆ। ਸੋ ਸ਼ਾਮ ਦਾ ਟਾਈਮ ਹੋ ਗਿਆ ਆ, ਬਹੁਤ ਸੋਹਣੀ ਠੰਡੀ ਹਵਾ ਚੱਲਦੀ ਪਈ ਆ। ਗਰਮੀ ਦੇ ਦਿਨ ਆ ਪਰ ਫਿਰ ਵੀ ਮੌਸਮ ਵਧੀਆ ਹੋ ਗਿਆ ਆ ਬਹੁਤ ਜ਼ਿਆਦਾ। ਸੋ ਉਹ ਪਿੱਛੇ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਦਾ ਸੀ, ਇਹ ਬਹੁਤ ਵੱਡੀ ਬਿਲਡਿੰਗ ਆ। ਇਹਦੇ ਵਿੱਚ ਘੱਟ ਪ੍ਰਾਈਸ ਦੇ ਵਿੱਚ ਵਧੀਆ ਰੂਮ ਮਿਲ ਜਾਂਦਾ ਆ, ਮਤਲਬ ਹੋਟਲ ਬਹੁਤ ਵਧੀਆ ਆ, ਜਿਹਦੇ ਵਿੱਚ ਆਪਾਂ ਨੂੰ ਸਵਿਮਿੰਗ ਪੂਲ ਦੀ ਫੈਸਿਲਿਟੀ ਵੀ ਮਿਲ ਜਾਣੀ ਆ, ਜਿੰਮ ਵੀ ਆ, ਮਤਲਬ ਰੈਸਟੋਰੈਂਟ ਸਾਰੀ ਹਰ ਤਰ੍ਹਾਂ ਦੀ ਜੋ ਫਾਈਵ ਸਟਾਰ ਦੇ ਵਿੱਚ ਹੁੰਦਾ, ਬਿਲਕੁਲ ਓਕੇ ਆ। ਹੁਣ ਐਕਸਪੀਰੀਅੰਸ ਕਰਦੇ ਆ ਟ੍ਰੇਨ ਦਾ। ਇੱਥੇ ਸਾਰੇ ਮੈਟਰੋ ਚੱਲਦੀ ਆ। ਹੁਣ ਮੈਟਰੋ ਦੇ ਵਿੱਚ ਆਪਾਂ ਜਾਵਾਂਗੇ, ਮਲੇਸ਼ੀਆ ਦੀ ਨਾਈਟ ਲਾਈਫ ਦਿਖਾਵਾਂਗੇ। ਇਹ ਕੋਈ ਇਹਨਾਂ ਦਾ ਇੱਥੇ ਮੇਨ ਏਰੀਆ ਨਹੀਂ ਹੈਗਾ, ਇਹ ਸਿਟੀ ਜਿਹੜੀ ਮੇਨ ਸਿਟੀ ਆ ਜਿੱਥੇ ਸਾਰੇ ਟੂਰਿਸਟ ਪਲੇਸ ਆ, ਉਹ ਤੋਂ ਥੋੜ੍ਹਾ ਜਿਹਾ ਬਾਹਰ ਆ, ਬਟ ਫਿਰ ਵੀ ਦੇਖੋ ਕਿੰਨਾ ਵਧੀਆ ਮੇਨਟੇਨ ਕੀਤਾ ਹੋਇਆ। ਸੋ ਆਹ ਹੋਟਲ ਸੀ ਜਿੱਥੇ ਆਪਾਂ ਰਹਿ ਰਹੇ ਹਾਂ, ਉਹ ਸਭ ਤੋਂ ਉੱਪਰ ਸਵਿਮਿੰਗ ਪੂਲ ਆ, ਸਭ ਤੋਂ ਉੱਪਰ ਆ ਸਵਿਮਿੰਗ ਪੂਲ ਆ ਤੇ ਨਾਲ ਇਹਨਾਂ ਦਾ ਬਾਰ ਆ। ਸੋ ਬਹੁਤ ਵਧੀਆ ਹੋਟਲ ਆ, ਤੁਸੀਂ ਵੀ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਇਆ ਤਾਂ ਇਹਨੂੰ ਕਰ ਸਕਦੇ ਆ। ਇੱਥੇ ਬਹੁਤ ਜ਼ਿਆਦਾ ਰੈਸਟੋਰੈਂਟ ਜਾਂ ਹੋਟਲ ਆ ਇਹਦੇ ਵਿੱਚ, ਤੁਹਾਨੂੰ ਜਿਹੜਾ ਚੰਗਾ ਲੱਗਦਾ ਹੋਇਆ ਤੁਸੀਂ ਉਹ ਬੁੱਕ ਕਰ ਸਕਦੇ ਹੋ। ਅਸੀਂ ਇਹਦੇ ਵਿੱਚ ਅਪਰ ਵਿਊ ਹੋਟਲ ਆ, ਉਹਨੂੰ ਬੁੱਕ ਕੀਤਾ ਆ। ਰਿਗਾਲੀਆ ਰੈਜ਼ੀਡੈਂਸ ਇਸ ਪਲੇਸ ਦਾ ਨਾਂ ਆ, ਇਸ ਜਗ੍ਹਾ ਸਾਰੀ ਬਿਲਡਿੰਗ ਦਾ ਨਾਂ। ਇਹਦੇ 'ਚ ਕਈ ਤਰ੍ਹਾਂ ਦੇ ਹੋਟਲ ਆ, ਇਹਨੂੰ ਤੁਸੀਂ ਜਿਹੜਾ ਤੁਹਾਨੂੰ ਚੰਗਾ ਲੱਗੇ ਤੁਸੀਂ ਬੁੱਕ ਕਰ ਸਕਦੇ ਹੋ। ਦੇਖੋ ਕਿੰਨੇ ਪਿਆਰ ਨਾਲ ਇਹਨਾਂ ਨੇ ਦਰਖਤਾਂ ਨੂੰ ਰੱਖਿਆ ਆ, ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ, ਲਾਈਟਿੰਗ ਕੀਤੀ ਹੋਈ ਆ। ਆ ਮੈਟਰੋ ਆ, ਆਪਾਂ ਇੱਥੋਂ ਮੈਟਰੋ ਲਵਾਂਗੇ, ਮੈਟਰੋ ਲੈ ਕੇ ਆਪਾਂ ਜਾਵਾਂਗੇ ਜੋ ਇੱਥੋਂ ਦੇ ਫੇਮਸ ਏਰੀਆ ਉੱਥੇ, ਤਾਂ ਨਾਈਟ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿੱਦਾਂ ਦਾ ਆ।
ਮਲੇਸ਼ੀਆ ਦੇ ਵਿੱਚ ਕੋਲਾਲੰਪੁਰ ਸਿਟੀ ਦੇ ਵਿੱਚ ਸ਼ਹਿਰ 'ਚ ਆਪਾਂ ਇਹ ਚੀਜ਼ ਦੇਖੀ ਆ ਕਿ ਜਿਹੜੇ ਮੈਟਰੋ ਆ ਹਰ ਜਗ੍ਹਾ ਅਵੇਲੇਬਲ ਆ। ਸੋ ਆ ਰੈਸਟ ਆਪਣੇ ਹੋਟਲ ਤੋਂ ਸਿਰਫ ਪੰਜ ਮਿੰਟ ਦੀ ਵੋਕਿੰਗ ਹੋਣੀ ਆ, ਪੰਜ ਮਿੰਟ ਵੀ ਘੱਟ ਹੋਣੇ ਆ, ਤੇ ਨਾਲ ਹੀ ਆਪਾਂ ਨੂੰ ਮੈਟਰੋ ਸਟੇਸ਼ਨ ਮਿਲ ਗਿਆ। ਸੋ ਹੁਣ ਅਸੀਂ ਮੈਟਰੋ 'ਚ ਬੈਠ ਕੇ ਮਲੇਸ਼ੀਆ ਦੇ ਵੱਖ-ਵੱਖ ਏਰੀਏ ਦੇ ਵਿੱਚ ਘੁੰਮਾਂਗੇ। ਮੈਟਰੋ ਸਟੇਸ਼ਨ ਆ, ਉਹਦੇ ਨਾਲ ਹੀ ਸਟੇਡੀਅਮ, ਤੇ ਸਟੇਡੀਅਮ ਦੇ ਆਲੇ ਦੁਆਲੇ ਤੁਹਾਨੂੰ ਨੈਚੁਰਲੀ ਆ ਕਿ ਬਿਲਡਿੰਗਾਂ ਵੱਡੀਆਂ ਵੱਡੀਆਂ ਇੱਥੇ ਮਿਲਣੀਆਂ ਹੀ ਆ ਮਲੇਸ਼ੀਆ ਦੇ ਵਿੱਚ। ਇੱਦਾਂ ਮਸ਼ੀਨਾਂ ਲੱਗੀਆਂ ਹੋਈਆਂ, ਇੱਥੋਂ ਆਪਾਂ ਟਿਕਟ ਬੁੱਕ ਕਰਨੀ ਹੈ ਜਿਸ ਏਰੀਏ 'ਚ ਵੀ ਜਾਣਾ ਆ। ਵੈਸੇ ਇੱਧਰ ਭਾਈ ਸਾਹਿਬ ਵੀ ਬੈਠੇ ਆ, ਜੇ ਆਪਾਂ ਇਹਨਾਂ ਤੋਂ ਟਿਕਟ ਲੈਣੀ ਆ ਤਾਂ ਇਹਨਾਂ ਤੋਂ ਵੀ ਪੁੱਛ ਪੁੱਛ ਸਕਦੇ ਆ। ਸੋ ਆਹ ਸਾਰੀਆਂ ਟ੍ਰੇਨਾਂ ਇਹਦੇ 'ਚ ਸ਼ੋਅ ਕਰਦੀਆਂ ਆ ਜਿਹੜੀ ਵੀ ਜਗ੍ਹਾ ਜਾਣਾ ਆ। ਸੋ ਆਪਾਂ ਲੋਕਲ ਘੁੰਮਣਾ ਆ, ਇਹਦੇ 'ਚ ਮੋਨੋ ਰੇਲ ਆ ਜੋ ਜਿਹਦੇ ਥਰੂ ਆਪਾਂ ਜਾਣਾ ਆ। ਸੋ ਆਹ ਸਾਰਾ ਇਹਦੇ 'ਚ ਲਿਖਿਆ ਹੋਇਆ ਕਿ ਆਪਾਂ ਕਿਹੜੀ ਕਿਹੜੀ ਜਗ੍ਹਾ ਜਾਣਾ ਆ, ਕਿਹੜੀ ਸਟੇਸ਼ਨ 'ਤੇ ਜਾਣਾ ਆ। ਸੋ ਆਪਾਂ ਜਾਵਾਂਗੇ, ਆਪਾਂ ਸਿਲੈਕਟ ਕਰਦੇ ਆ, ਆਪਾਂ ਜਾਵਾਂਗੇ ਬੁਕਿਤ ਬਿੰਤਾਂਗ। ਸੋ ਇੱਥੇ ਟੂ ਪੁਆਇੰਟ ਫੋਰ ਜ਼ੀਰੋ ਯਾਨੀ ਕਿ ਢਾਈ ਰਿੰਗਟ ਦੀ ਟਿਕਟ ਆ। ਜੇ ਆਪਾਂ ਕਾਰ ਦੇ ਵਿੱਚ ਜਾਂਦੇ ਸੀ, ਗ੍ਰੈਬ ਬੁੱਕ ਕਰਕੇ ਜਾਂਦੇ ਸੀ, ਤਾਂ ਉਹਦੇ ਵਿੱਚ ਆਪਣੇ ਲੱਗਦੇ ਸੀਗੇ ਦਸ ਤੋਂ ਬਾਰਾਂ ਰਿੰਗਟ, ਪੰਦਰਾਂ ਰਿੰਗਟ ਦੇ ਕਰੀਬ ਲੱਗਦੇ ਸੀ। ਸੋ ਇੱਥੇ ਤੁਸੀਂ ਦੇਖ ਲਿਆ ਕਿ ਢਾਈ ਰਿੰਗਟ ਦੀ ਟਿਕਟ ਆ, ਸੋ ਬਹੁਤ ਹੀ ਜ਼ਿਆਦਾ ਡਿਫਰੈਂਸ ਆ। ਸੋ ਇੱਥੋਂ ਟਿਕਟ ਬੁੱਕ ਕਰਕੇ ਆਪਾਂ ਜਾ ਸਕਦੇ ਹਾਂ। ਇੱਦਾਂ ਮੈਪ ਲੱਗੇ ਆ ਹਰ ਜਗ੍ਹਾ, ਜਿੱਦਾਂ ਕਿ ਆਪਾਂ ਇਸ ਸਟੇਸ਼ਨ 'ਤੇ ਆ, ਹੁਣ ਆਪਾਂ ਇਸ ਸਟੇਸ਼ਨ 'ਤੇ ਜਾਣਾ ਆ। ਸੋ ਕੋਇਨ ਆਪਣੇ ਕੋਲ ਆ, ਇਹਦੇ ਥਰੂ ਆਪਾਂ ਚਲੇ ਜਾਣਾ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਮਲੇਸ਼ੀਆ ਦੀ ਨਾਈਟ ਲਾਈਫ ਕਿੱਦਾਂ ਦੀ ਆ। ਜਿਹੜਾ ਆਪਾਂ ਸਟਰੀਟ ਫੂਡ ਏਰੀਏ ਦੀ ਗੱਲ ਕਰਦੇ ਸੀਗੇ, ਉੱਥੇ ਆਪਾਂ ਪਹੁੰਚ ਗਏ ਆ। ਹੁਣ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਸਟਰੀਟ ਫੂਡ।
ਲਓ ਜੀ, ਕਰੋ ਚੈੱਕ, ਇਹ ਹੈ ਇੱਥੋਂ ਦੀ ਸਟਰੀਟ ਫੂਡ ਏਰੀਆ। ਦੂਰ ਦੂਰ ਤੱਕ ਇਹ ਤੁਹਾਨੂੰ ਆਪਣਾ ਬਸ ਆਹੀ ਚੀਜ਼ਾਂ ਹੀ ਮਿਲਣਗੀਆਂ ਖਾਣ ਪੀਣ ਦੀਆਂ। ਜ਼ਰੂਰੀ ਨਹੀਂ ਇੱਥੇ ਆਪਣਾ ਚਿਕਨ ਆ ਜਾਂ ਵੈਜੀਟੇਰੀਅਨ ਚੀਜ਼ਾਂ ਵੀ ਬਹੁਤ ਆ, ਫਰੂਟ ਆ, ਫਰੂਟ ਦੇ ਰਿਲੇਟਡ ਜਾਂ ਜੂਸ ਬਹੁਤ ਵਧੀਆ ਵਧੀਆ ਇੱਥੋਂ। ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ ਅਨਾਰਾਂ ਦਾ ਜੂਸ। ਔਰੇਂਜ ਜੂਸ ਬਾਰਾਂ ਰੁਪਏ ਦਾ, ਅਨਾਰਾਂ ਦਾ ਤੇ ਔਰੇਂਜ ਦਾ ਵੀਹ ਰੁਪਏ ਦਾ, ਕੱਲਾ ਅਨਾਰਾਂ ਦਾ ਪੱਚੀ ਰੁਪਏ ਦਾ। ਪੱਚੀ ਨੂੰ ਵੀਹ ਨਾਲ ਗੁਣਾ ਕਰ ਲਓ, ਲਾ ਲਓ ਹਿਸਾਬ ਕਿੰਨਾ ਬਣਦਾ। ਲਓ ਜੀ, ਪਾਰਟੀਆਂ ਚੱਲਣ ਡਈਆਂ ਇੱਧਰ, ਬੀਅਰਾਂ ਦੀਆਂ ਬੋਤਲਾਂ ਖੁੱਲੀਆਂ ਆ। ਉਹ ਇਹਨਾਂ ਦਾ ਕਲਚਰ ਆ ਇਹ। ਲਓ ਜੀ, ਕਰੋ ਚੈੱਕ। ਮਲੇਸ਼ੀਆ ਦੇ ਵਿੱਚ ਇਹ ਸਟਰੀਟ ਫੂਡ ਦੀ ਸਭ ਤੋਂ ਮਸ਼ਹੂਰ ਗਲੀ ਆ। ਸੋ ਇੱਥੇ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਆ, ਹਰ ਪ੍ਰਕਾਰ ਦਾ ਫਰੂਟ ਤੋਂ ਲੈ ਕੇ ਜਿੰਨੇ ਵੀ ਇੱਥੇ ਆਪਣੇ ਚਾਈਨੀਜ਼ ਫੂਡ ਆ, ਸਾਰਾ ਕੁਝ ਮਿਲ ਜਾਣਾ, ਕੀੜੇ ਮਕੌੜੇ ਜੋ ਵੀ ਸਾਰਾ ਕੁਝ ਹੀ ਹੈ ਇਹਨਾਂ ਕੋਲ। ਇੱਥੋਂ ਦੇ ਲੋਕਲ ਬੰਦੇ ਵੀ ਆ, ਟੂਰਿਸਟ ਬੰਦੇ ਵੀ ਆ ਕੇ ਇੱਥੇ ਬੈਠ ਕੇ ਆਪਣਾ ਖਾਂਦੇ ਆ। ਰਸ਼ ਹੀ ਰਸ਼ ਆ ਹਰ ਪਾਸੇ, ਉੱਧਰ ਵੀ ਦੇਖੋ ਰਸ਼ ਹੀ ਰਸ਼ ਆ। ਲਓ ਜੀ, ਲੈਮ ਚੌਪਾਂ ਚੈੱਕ ਕਰੋ।
雞散開啊，唔雞。
ਜਿੱਥੇ ਤੱਕ ਵੀ ਨਿਗਾਹ ਜਾਂਦੀ ਆ, ਰਸ਼ ਹੀ ਰਸ਼ ਦਿਖਣਾ ਆ। ਸੋ ਇਹ ਸਾਰਾ ਏਰੀਆ ਸਟਰੀਟ ਫੂਡ ਦਾ ਏਰੀਆ ਆ। ਹਰ ਤਰ੍ਹਾਂ ਦੀ ਇੱਥੇ ਚਾਈਨੀਜ਼ ਚੀਜ਼ ਆ। ਸੋ ਟੂਰਿਸਟ ਸਾਰੇ ਇੱਥੇ ਆਉਂਦੇ ਆ ਖਾਣ ਪੀਣ, ਲੋਕਲ ਵੀ ਆਉਂਦੇ ਆ। ਸੋ ਆਹ ਦੇਖੋ, ਚੈੱਕ ਕਰੋ, ਹਰ ਜਗ੍ਹਾ ਰਸ਼ ਹੀ ਰਸ਼ ਆ। ਲਓ ਜੀ, ਕਰੋ ਚੈੱਕ, ਚੋਕਲੇਟ ਵਾਲੀ ਆਈਸਕ੍ਰੀਮ ਆ, ਇੱਧਰ ਜੂਸ ਆ, ਆ ਉਬਲੇ ਹੋਏ ਆਂਡੇ ਆ। ਲਓ ਜੀ, ਕਰੋ ਚੈੱਕ, ਲਓ ਜੀ, ਗੋਲ ਗੱਪੇ ਵੀ ਮਿਲਣਗੇ। ਇਹ ਏਰੀਏ ਦਾ ਨਾਮ ਆ ਬੁਕਿਤ ਬਿੰਤਾਂਗ। ਇੱਥੇ ਰੈਸਟੋਰੈਂਟ, ਸਟਰੀਟ ਫੂਡ, ਤੁਹਾਨੂੰ ਹਰ ਚੀਜ਼ ਮਿਲ ਜਾਣੀ ਆ। ਸਾਰੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਲੱਗੀਆਂ ਹੋਈਆਂ, ਇੱਥੋਂ ਆਪਾਂ ਸਮਾਨ ਲੈ ਸਕਦੇ ਹਾਂ ਜੋ ਲੈਣਾ ਆ। ਦੂਜੀ ਸਾਈਡ ਵੀ ਇੱਧਰ ਸ਼ੋਪਾਂ ਆ। ਇਹ ਸਾਰਾ ਕਲੱਬਾਂ ਦਾ ਆ, ਇੱਥੇ ਕਲੱਬ ਆ, ਨਾਈਟ ਲਾਈਫ ਆ, ਜਿੱਦਾਂ ਇੱਥੇ ਲੋਕੀ ਆਉਂਦੇ ਆ ਘੁੰਮਣ ਫਿਰਨ, ਇੰਜੋਏ ਕਰਦੇ ਆ। ਸੋ ਇਹ ਸੀ ਨਾਈਟ ਲਾਈਫ। ਹੁਣ ਆਪਾਂ ਹੋਟਲ ਵੱਲ ਚੱਲਦੇ ਹਾਂ। ਗ੍ਰੈਬ ਬੁੱਕ ਕੀਤੀ ਹੈ। ਗ੍ਰੈਬ ਬੁੱਕ ਕਰਨ ਦਾ ਮੇਨ ਰੀਜ਼ਨ ਇਹੀ ਸੀਗਾ ਕਿਉਂਕਿ ਹੁਣ ਬਾਰਾਂ ਵੱਜ ਗਏ ਆ ਰਾਤ ਦੇ, ਤਾਂ ਮੈਟਰੋ ਬੰਦ ਹੋ ਜਾਂਦੀ ਆ, ਫਿਰ ਆਪਾਂ ਨੂੰ ਗ੍ਰੈਬ ਦੇ ਵਿੱਚ ਬੁਕਿੰਗ ਕਰਕੇ ਆਪਾਂ ਨੂੰ ਜਾਣਾ ਪੈਣਾ ਹੈ। ਮਿਲਦੇ ਹਾਂ ਜੀ ਸਵੇਰੇ, ਧੰਨਵਾਦ ਜੀ।